वेलकम टू खन्ना न्यूज़ लाइव लोकसभा चुनाव 2024 ਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਕੋਈ ਇਲੈਕਸ਼ਨ ਵਿੱਚ ਗੈਰਕਾਨੂੰਨੀ ਤਰੀਕੇ ਨਾਲ ਪੈਸੇ ਨਾਲ ਲਿਜਾ ਸਕੇ ਇਸ ਦੇ ਸਬੰਧ ਵਿੱਚ ਸਮਰਾਲਾ ਪੁਲਿਸ ਵੱਲੋਂ ਹੇਟੋ ਚੌਕੀ ਤੇ ਨਾਕਾਬੰਦੀ ਕੀਤੀ ਗਈ ਅਤੇ ਵੱਖ-ਵੱਖ ਚਾਰ ਵਿਅਕਤੀਆਂ ਕੋਲੋਂ 1231000 ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਹੈ ਇਸ ਦੇ ਸਬੰਧ ਵਿੱਚ ਸਮਰਾਲਾ ਪੁਲਿਸ ਦੇ ਐਸ ਐਚਓ rau vrindav singh ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਕੋਈ ਵੀ ਵਿਅਕਤੀ 50000 ਤੋਂ ਵੱਧ ਨਕਦ ਲੈ ਕੇ ਨਹੀਂ ਜਾ ਸਕਦਾ ਉਹਨਾਂ ਕਿਹਾ ਕਿ ਉਕਤ ਵਿਅਕਤੀਆਂ ਕੋਲੋਂ ਬਰਾਮਦ ਨਕਦੀ ਸੰਬੰਧਿਤ ਕੋਈ ਵੀ ਪੁਖਤਾ ਸਬੂਤ ਨਹੀਂ ਹਨ ਸਰ ਅਜੇ ਤੋ ਨਕਾਬੰਦੀ ਨੀਤੀ ਹੈ ਇਹ ਕਿਸ ਬਰਾਮਦ ਦੀ ਵੀ ਹੋਈ ਹੈ ਹਾਂਜੀ ਉਸੇ ਦੇਰ ਰਾਤ ਤੋਂ ਇਸੇ ਨਕਾਬੰਦੀ ਕੀਤੀ ਹੋਈ ਹੈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਅਜਤਾਂ ਅਨਸਾਰ ਇੱਥੇ ਨਾਕਾਬਦੀ ਕੀਤੀ ਗਈ ਹੈ ਨਾਕਾਬਦੀ ਦੌਰਾਨ ਸਾਨੂੰ ਜਿਹੜੀ ਹੈ 50 ਹਜ਼ਾਰ ਤੋਂ ਉਪਰ ਬੰਦਾ ਕਹਿਸਾ ਜਿਹੜਾ ਇਲੈਕਸ਼ਨ ਬ੍ਰਾਂ ਨਹੀਂ ਲਿਜਾ ਸਕਦਾ ਉਹ ਕਵਰ ਕੀਤਾ ਗਿਆ ਹੈਗਾ 4 ਮਹੀਨਿਆਂ ਤੋਂ ਹੁਣ ਤੱਕ ਅਸੀਂ 12 ਲੱਖ ਤੱਕ ਦੀ ਜਾਬ ਦਾ ਤੱਕ ਪੀਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀ ਟੀਮਾਂ ਨੇ ਤੁਸੀਂ ਦੱਸਿਆ ਪੈਸੇ ਕਿੱਥੇ ਲਿਜਾਇਆ ਉਹ ਵੀ ਦੱਸੋ हां ਇਹ ਜਿਹੜੀ ਸਭੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ ਉਹ ਜਿਵੇਂ ਵੀ ਹੋਗਾ ਉਹ ਉਹਨਾਂ ਦੇ ਜਿਹਦੀ ਮਨੀ ਆਹੀ ਹੈ ਲਖਨਾਧੂ ਪੱਤੀ ਜਿਆ ਸਾਡੀਆ ਇਹਦਾ ਆਬ ਮਕਸਦ ਆਈ ਹੈ ਵੀ ਇਹ ਬਣੀਆਂ ਜਿਹੜੀ ਜਿੰਨਾ ਚਿਰ ਸਾਫਤ ਨਹੀਂ ਕਰਦੇ ਵੀ ਕਿੱਥੇ ਕਾਦੇ ਵਾਸਤੇ ਵਾਕ ਰਹਿ ਨੇ ਫਿਰ ਉਸ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਸੰਬੰਧ ਉਹ ਜੇ ਸਾਫਤ ਕਰ ਨਹੀਂਦੇ ਤਾਂ ਸੈਡੋਂ ਦੇ ਦਿੰਦੇ ਆ ਜਿਸ ਤਰ੍ਹਾਂ ਇਹ ਸਬੰਧਤ ਅਥਾਰਟੀ ਦਾ ਕੰਮ ਹੈ ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹਨਾਂ ਦਾ ਹੱਕ ਹੈ ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਝ ਹਾਂ ਨਹੀਂ ਮੌਕੇ ਤੇ ਕੁਝ ਵੀ ਨਹੀਂ ਸਬੂਤ ਪੇਸ਼ ਕਰ ਸਕਦੇ ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕਦੇ ਨੇ ਕੀ ਕੀ ਉਹਨਾਂ ਚੋਂ ਜਿਹੜੇ ਲੋਕ ਕੈਸ਼ ਵੀ ਚੈਰੀ ਕਰਕੇ ਜਾਂਦੇ ਉਹਨਾਂ ਨੂੰ ਉਹ ਇੰਦਾ ਵੀ 50000 ਤੋਂ ਵਾਪਸ ਨਹੀਂ ਦਰਾਂ ਨੇ ਇਲੈਕਸ਼ਨ ਨਹੀਂ ਲਿਜਾ ਸਕਦੇ ਤੇ 3000 ਤੋਂ 700 ਨਹੀਂ ਜੇ ਲੈ ਕੇ ਜਾਣਗੇ ਤੇ ਰਸੀਦਾਂ ਦੇ ਖਿਲਾਫ ਜਿਹੜੇ ਆ ਵੀ ਮੰਡਤ ਨਾਇਕ ਨੂੰ ਦੇ ਰਹੀ ਹਾਲ ਵਾਈਸ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ